ਵਾਹਿਗੁਰੂ ਦਾ ਪ੍ਰਕਾਸ਼ ਨਹੀਂ ਹੋਇਆ ਤਾਂ ਹੁਣ ਤੂੰ ਕਰੋੜਾਂ ਦਫਾ ਵੀ ਆਖਦਾ ਰਹੇ ਤੇ ਕੁਛ ਨਹੀਂ ਹੋਏਗਾ। ਤੋ ਕਿਆ ਮੈਂ ਕਰੋੜਾਂ ਦਫਾ ਨਾ ਆਖਾਂ? ਆਖਣਾ ਹੈ। ਉਤਨੇ ਚਿਰ ਤੱਕ ਕਹਿੰਦੇ ਰਹਿਣਾ ਹੈ ਜਿਤਨੇ ਚਿਰ ਤੱਕ ਮੈਂ ਇੱਕਦਮ ਦੇ ਚ ਨਹੀਂ ਆਉਂਦਾ। ਕਹਿੰਦਾ ਰੋਜ਼ ਰੋਜ਼ ਦਾ ਅਭਿਆਸ ਅੱਧਾ ਘੰਟਾ ਘੰਟੇ ਦਾ ਵਾਹਿਗੁਰੂ ਵਾਹਿਗੁਰੂ, ਇਸ ਵਾਸਤੇ ਕਿ ਇਹ ਜਿਹੜਾ ਇੱਕ ਦਫਾ ਵਾਹਿਗੁਰੂ ਕਹਿਣਾ ਹੈ ਇੱਕਦਮ ਇਸ ਦੇ ਚ ਆ ਜਾਈਏ। ਤੇ ਕਦੋਂ ਆਵਾਂਗੇ? ਜਦੋਂ ਜ਼ਬਾਨ ਉਚਾਰਨ ਪਈ ਕਰਦੀ ਹੈ, ਮਨ ਸਰੋਤਾ ਬਣੇ ਪੂਰਨ, ਮਨ ਹੋਰ ਕੁਛ ਨਾ ਸੁਣੇ। ਪਰ ਮਨ ਸਰੋਤਾ ਨਹੀਂ ਬਣਦਾ, ਇਹ ਵੀ ਮੈਂ ਅਰਜ਼ ਕਰਾਂ, ਮਨ ਵਕਤਾ ਹੈ। ਜ਼ਬਾਨ ਵਾਹਿਗੁਰੂ ਵਾਹਿਗੁਰੂ ਕਹਿੰਦੀ ਹੈ, ਮਨ ਕੁਛ ਹੋਰ ਕਹਿੰਦਾ ਹੈ, ਦੋਵੇਂ ਵਕਤੇ ਨੇ। ਤੇ ਫਿਰ ਸੁਣੇਗਾ ਕੌਣ? ਲੋਕੀ ਦੂਜਿਆਂ ਨੂੰ ਇਸੇ ਵਾਸਤੇ ਸੁਣਾਉਂਦੇ ਨੇ, ਖੁਦ ਤੇ ਸੁਣਦੇ ਨਹੀਂ, ਖੁਦ ਤੇ ਮਨ ਕਿਸੇ ਦਾ ਵੀ ਨਹੀਂ ਸੁਣਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਹਰ ਮਨੁੱਖ ਦੀ ਕੋਸ਼ਿਸ਼ ਹੁੰਦਾ ਹੈ ਮੈਂ ਸੁਣਾਵਾਂ, ਮੈਂ ਸੁਣਾਵਾਂ, ਮੈਂ ਸੁਣਾਵਾਂ। ਪਾਠ ਵੀ ਦੂਜਿਆਂ ਨੂੰ ਸੁਣਾਉਣਾ ਚਾਹੁੰਦੇ ਨੇ। ਹਿੰਦੁਸਤਾਨ ਦੇ ਤੇ ਦੇਖ ਕੇ ਮੈਂ ਹੈਰਾਨ, ਗੁਰਦੁਆਰੇ 4 ਬੰਦੇ ਨਹੀਂ ਬੈਠੇ ਹੁੰਦੇ, ਬਾਹਰ 10 ਹੌਰਨ ਲੱਗੇ ਹੁੰਦੇ ਨੇ, ਬੜਾ ਸ਼ੋਰ ਸ਼ਰਾਬਾ, ਸਾਰੇ ਪਿੰਡ ਨੂੰ ਸੁਣਾਉਣਾ ਹੈ ਜੀ, ਸਾਰੀ ਗਲੀ ਨੂੰ ਸੁਣਾਉਣਾ ਹੈ, ਪਹਿਲੇ ਤੂੰ ਤੇ ਸੁਣ। ਕਾਰਨ ਮਨ ਵਕਤਾ ਹੈ, ਮਨ ਨਹੀਂ ਚੁੱਪ ਕਰਦਾ। ਜ਼ਬਾਨ ਵਾਹਿਗੁਰੂ ਵਾਹਿਗੁਰੂ ਕਰ ਰਹੀ ਹੈ, ਮਨ ਚੁੱਪ ਨਹੀਂ ਕਰਦਾ। ਭਾਰਤ ਦੇ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਇੱਕ ਕੋਸ਼ਿਸ਼ ਕੀਤੀ, ਚਲੋ ਜ਼ਬਾਨ ਨਾਲ ਵੀ ਘੱਟ ਬੋਲੀਏ, ਪਹਿਲੇ ਜ਼ਬਾਨ ਨੂੰ ਮੌਨੀ ਬਣਾਈਏ, ਮਤਾਂ ਕਿਧਰੇ ਮਨ ਵੀ ਮੌਨੀ ਬਣ ਜਾਏ, ਚੁੱਪ ਕਰੇ। ਗੁਰੂ ਨਾਨਕ ਇਸ ਨਾਲ ਸਹਿਮਤ ਨਹੀਂ ਹੋਏ। ਚੁੱਪੇ ਚੁੱਪ ਨਾ ਹੋਵਈ ਜੇ ਲਾਹਿ ਰਿਆਂ ਲਿਵ ਤਾਰ। ਜ਼ਬਾਨ ਦੇ ਚੁੱਪ ਕਰਾਇਆ ਵੀ ਮਨ ਚੁੱਪ ਨਹੀਂ ਕਰੇਗਾ, ਨਹੀਂ ਕਰੇਗਾ। ਹਾਂ, ਮਨ ਚੁੱਪ ਕਰਨ ਲੱਗੇ ਤਾਂ ਜ਼ਬਾਨ ਵਿਅਰਥ ਨਹੀਂ ਬੋਲੇਗੀ, ਸਾਰਥਿਕ ਬੋਲੇਗੀ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਭਗਤਾਂ ਕੀ ਚਾਲ ਨਿਰਾਲੀ, ਚਾਲੇ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਉਹ ਨਹੀਂ ਬੋਲਣਾ ਜਿਤਨੀ ਲੋੜ ਹੈ, ਉਹ ਨਹੀਂ ਬੋਲਣਾ ਜਿਸ ਦੀ ਲੋੜ ਨਹੀਂ। ਨਹੀਂ ਹੁੰਦਾ ਜਾ ਰਿਹਾ, ਮਨ ਚੁੱਪ ਹੁੰਦਾ ਜਾ ਰਿਹਾ। ਜਿਸ ਦਿਨ ਮਨ ਬਿਲਕੁਲ ਚੁੱਪ ਕਰ ਗਿਆ ਤੇ ਜ਼ਬਾਨ ਨੇ ਆਖਿਆ ਵਾਹਿਗੁਰੂ, ਬਸ ਇੱਕੋ ਦਫਾ ਦਾ ਵਾਹਿਗੁਰੂ ਆਖਿਆ ਹੋਇਆ ਕਪਾਟ ਖੋਲ ਦੇ। ਇੱਕ ਚਿੱਤ ਜਾਏ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਕ, ਨਿਮਕ ਇੱਕ ਸੈਕਿੰਡ, ਨਿਮਕ ਸਿਮਰਤ ਜਿਤ ਛੂਟੇ। ਭਗਤ ਮਾਲ ਦੀ ਇਹ ਕਥਾ ਮੈਂ ਸਮਝਦਾ ਨਿਰੀ ਕਹਾਣੀ ਨਹੀਂ ਕਿ ਕਬੀਰ ਨੇ ਲੋਈ ਨੂੰ ਕਿਹਾ ਤਿੰਨ ਦਫਾ ਰਾਮ ਕਲਾਇਆ, ਇੱਕ ਰੋਗੀ ਦਾ ਰੋਗ ਦੂਰ ਕਰਨ ਵਾਸਤੇ ਤੂੰ ਤਿੰਨ ਦਫਾ ਰਾਮ ਅਖਵਾਇਆ, ਇਹ ਰਾਮ ਨਾਮ ਦੀ ਤੋਹੀਨ ਹੈ।
ਇੱਕ ਦਫਾ ਆਖਦੇ ਹਾਂ, ਜਨਮਾਂ ਜਨਮਾਂਤਰਾਂ ਦੇ ਪਾਪ ਧੁਲ ਜਾਂਦੇ ਨੇ, ਜਨਮਾਂ ਜਨਮਾਂਤਰਾਂ ਦੇ ਰੋਗ ਮਿਟ ਜਾਂਦੇ ਨੇ, ਜਨਮਾਂ ਜਨਮਾਂਤਰਾਂ ਦੇ ਸੰਤਾਪ ਮਿਟ ਜਾਂਦੇ ਨੇ। ਤੂੰ ਤਿੰਨ ਦਫਾ ਕਹਿਲਾਇਆ, ਇਹ ਰਾਮ ਦੀ ਤੋਹੀਨ, ਇਹ ਪ੍ਰਭੂ ਦੇ ਨਾਮ ਦੀ ਤੋਹੀਨ। ਪਰ ਇਤਨੀ ਗੱਲ ਤੇ ਸਪਸ਼ਟ ਹੈ ਕਿ ਚਲੋ ਸ਼ਰਧਾ ਵਿਸ਼ਵਾਸ ਤਿੰਨ ਤੱਕ ਤੇ ਸੀ, ਪਰ ਮੈਂ ਅਰਜ਼ ਕਰਾਂ, ਲੋਕ ਤੇ ਜਿਸ ਢੰਗ ਨਾਲ ਵਾਹਿਗੁਰੂ ਵਾਹਿਗੁਰੂ ਕਈ ਦਫਾ ਜਪਦੇ ਪਏ ਹੁੰਦੇ ਨੇ, ਮੈਨੂੰ ਤਾਂ ਇੰਝ ਲੱਗਦਾ ਜਿਵੇਂ ਐਕਸਰਸਾਈਜ਼ ਕਰ ਰਹੇ ਨੇ ਜਾਂ ਵਾਹਿਗੁਰੂ ਨਾਲ ਲੜ ਰਹੇ, ਝਗੜਾ ਹੀ ਕਰ ਰਹੇ ਨੇ। ਜ਼ਬਾਨ ਵਾਹਿਗੁਰੂ ਉਚਾਰਨ ਕਰੇ, ਮਨ ਸੁਣੇ, ਇਸ ਤਰ੍ਹਾਂ ਕਰਨਾ। ਤੇ ਜਦ ਕਰਨ ਬੈਠੋਗੇ ਤੇ ਤੁਹਾਨੂੰ ਪਤਾ ਚੱਲ ਜਾਏਗਾ ਰੂਹੇ ਜ਼ਮੀਨ ਤੇ ਇਹੀ ਸਭ ਤੋਂ ਔਖਾ ਕੰਮ ਹੈ, ਹੋਰ ਕੋਈ ਔਖਾ ਨਹੀਂ। ਆਖਣ ਔਖਾ ਸਾਚਾ ਨਾਮ। ਮੈਨੂੰ 42 ਸਾਲ ਕਥਾ ਕਰਦਿਆਂ ਹੋ ਗਏ ਨੇ, ਸੌਖੀ ਹੈ। 2-2 ਘੰਟੇ 4-4 ਘੰਟੇ ਸੰਗਤਾਂ ਦੀ ਸੇਵਾ ਕਰ ਲਈ ਹੈ। ਔਰ ਮੈਂ ਸਤਿਗੁਰ ਦੀ ਹਜ਼ੂਰੀ 'ਚ ਇੱਕ ਸਚਾਈ ਤੁਹਾਡੇ ਸਾਹਮਣੇ ਬਿਆਨ ਕਰਨਾ ਕਿ ਇਹ ਜਿਹੜਾ ਇੱਕ ਛਿਨ ਇੱਕਦਮ, ਇਹਦੀ ਸਫਲਤਾ ਮੈਨੂੰ ਅਜੇ ਤੱਕ ਨਹੀਂ ਮਿਲੀ। ਔਰ ਇੱਕ ਦਫਾ ਮੈਂ ਬਾਬਾ ਬਲਵੰਤ ਸਿੰਘ ਜਿਨ੍ਹਾਂ ਕੋਲ ਮੈਂ ਗ੍ਰਾਮਰ ਪੜ੍ਹੀ, ਮੈਂ ਕਿਹਾ ਹੱਦ ਹੋ ਗਈ, ਦੁਨੀਆ ਨੂੰ ਇਤਨੀ ਸਮਝ ਪੈ ਜਾਂਦੀ ਹੈ, ਮੇਰੀ ਸਮਝ 'ਚ ਗੱਲ ਨਹੀਂ ਆਈ, ਇਹ ਅਵਸਥਾ ਕਿਉਂ ਨਹੀਂ ਬਣਦੀ? ਕਹਿੰਦੇ ਕਿ ਗੁਰੂ ਸੇਵਾ ਲੈਣਾ ਚਾਹੁੰਦਾ, ਤੂੰ ਇਸੇ 'ਚ ਗੁਰੂ ਦੇ ਬਾਣੇ 'ਚ ਰਹਿ, ਰੱਬ ਦੇ ਬਾਣੇ 'ਚ ਰਹਿ। ਮੈਨੂੰ ਕਹਿਣ ਲੱਗੇ, ਬੱਚੇ ਦੇ ਮੂੰਹ ਦੇ ਜਦ ਅਸਥਣ ਪੈ ਜਾਂਦਾ ਹੈ, ਦੁੱਧ ਪੈ ਜਾਂਦਾ, ਰੋਣਾ ਛੱਡ ਦਿੰਦਾ, ਤੂੰ ਕਥਾ ਛੱਡ ਦੇਂਗਾ ਅਗਰ ਐਸੀ ਗੱਲ ਬਣੀ ਤੇ? ਕਰਦਾ ਰਹਿ, ਕਰਦਾ ਰਹਿ। ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਕਿਉਂਕਿ ਮੇਰੇ ਕੋਲ ਕਥਾ ਕਰਾਂਦੇ ਸਨ, ਮੈਨੂੰ ਪੜ੍ਹਾ ਤੇ ਦਿੰਦੇ ਸਨ, ਕਹਿੰਦੇ ਕਥਾ ਤੂੰ ਦੋਵੇਂ ਟਾਈਮ ਕਰ, ਆਪ ਨਹੀਂ ਕਰਦੇ ਸਨ। ਆਖਰੀ ਦਿਨਾਂ 'ਚ ਸਾਲ ਡੇਢ ਸਾਲ ਮੈਂ ਇਸ ਤਰ੍ਹਾਂ ਰਿਹਾ। ਇਸ ਪੰਕਤੀ ਦੇ ਹੁਣ ਅਰਥ ਮੇਰੇ ਉੱਤੇ ਅੱਜ ਖੁੱਲੇ ਨੇ ਕਿ ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਅਗਰ ਮੈਂ ਇੱਕਦਮ ਦੇ ਚ ਆ ਗਿਆ ਤਾਂ ਮੇਰੀ ਤੇ ਸਮਾਧੀ ਲੀਨ ਹੋ ਗਈ, ਕਿਸ ਨੇ ਕਥਾ ਕਰਨੀ ਹੈ ਤੇ ਕਿਸ ਨੇ ਸੁਣਨੀ ਹੈ? ਨਾ ਸਰੋਤਾ ਸੁਣ ਸਕੇਗਾ, ਨਾ ਕਰਨ ਵਾਲਾ ਕਰ ਸਕੇਗਾ, ਨਹੀਂ ਕਰ ਸਕਦਾ। ਦੋ ਸ਼ਬਦ ਬਰਦਾਸ਼ਤ ਕਰ ਲੈਣਾ, ਮੈਨੂੰ ਇਹ ਤੇ ਨਹੀਂ ਪਤਾ ਤੁਹਾਡਾ ਹਾਜ਼ਮਾ ਕਿੰਨਾ ਹੈ। ਉਖੜੀ ਹੋਈ ਅਵਸਥਾ 'ਚ ਲੋਕੀ ਕਥਾ ਕਰਨਗੇ, ਉਖੜੀ ਅਵਸਥਾ 'ਚ ਸੁਣਨਗੇ, ਜੁੜੀ ਹੋਈ ਅਵਸਥਾ 'ਚ ਕਥਾ ਨਹੀਂ ਹੋ ਸਕਦੀ, ਨਹੀਂ ਹੋ ਸਕਦੀ। ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਸਮਝ ਦੇ ਆਉਂਦਿਆਂ ਇਤਨਾ ਜੁੜੇ ਔਰ ਉਸ ਜੁੜਨ ਦੇ 'ਚ ਇਤਨਾ ਰਸ, ਕਿਸਨੇ ਕੀ ਕਹਿਣਾ, ਔਰ ਕਹਿਣ ਜੋਗਾ ਰਹਿੰਦਾ ਹੀ ਨਹੀਂ ਬੰਦਾ। ਸੁਧ ਮੇ ਨਾ ਸੁਧ ਰਹੀ, ਮਤ ਮੇ ਨਾ ਮਤ ਹੈ, ਕੀ ਆਖੇਗਾ?
ਉਸ ਸਮੇਂ ਦੀ ਜਿਹੜੀ ਅਵਸਥਾ ਬਣਦੀ ਹੈ, ਉਹ ਮੈਂ ਅਰਜ਼ ਕਰਾਂ ਦੁਬਿਧਾ ਮਿਟ ਜਾਂਦੀ ਹੈ। ਦੋ ਨਹੀਂ ਦਿਖਾਈ ਦਿੰਦੇ, ਇੱਕ ਦਿਖਾਈ ਦਿੰਦਾ ਹੈ। ਜਿੰਨੇ ਚਿਰ ਤੱਕ ਦੋ ਦਿਖਾਈ ਦੇ ਰਹੇ ਨੇ, ਇਹ ਅਵਸਥਾ ਨਹੀਂ ਬਣੀ। ਦੋ ਤੋਂ ਮੁਰਾਦ ਛੋਟਾ ਦਿਖਾਈ ਦੇ ਰਿਹਾ, ਵੱਡਾ ਦਿਖਾਈ ਦੇ ਰਿਹਾ, ਆਪਣਾ ਦਿਖਾਈ ਦੇ ਰਿਹਾ, ਬੇਗਾਨਾ ਦਿਖਾਈ ਦੇ ਰਿਹਾ, ਸੁੰਦਰ ਦਿਖਾਈ ਦੇ ਰਿਹਾ, ਕਰੂਪ ਦਿਖਾਈ ਦੇ ਰਿਹਾ, ਇਸਤਰੀ ਦਿਖਾਈ ਦੇ ਰਹੀ ਹੈ, ਪੁਰਸ਼ ਦਿਖਾਈ ਦੇ ਰਿਹਾ, ਪਸ਼ੂ ਦਿਖਾਈ ਦੇ ਰਹੇ ਨੇ, ਮਨੁੱਖ ਦਿਖਾਈ ਦੇ ਰਿਹਾ, ਨਿਰਧਨ ਦਿਖਾਈ ਦੇ ਰਿਹਾ, ਧਨਵਾਨ ਦਿਖਾਈ ਦੇ ਰਿਹਾ, ਸੁੰਦਰ ਦਿਖਾਈ ਦੇ ਰਿਹਾ, ਕਰੂਪ ਦਿਖਾਈ ਦੇ ਰਿਹਾ, ਦੋ ਦਿਖਾਈ ਦੇ ਰਹੇ ਨੇ, ਸੰਸਾਰ ਹੀ ਹੈ। ਅਜੇ ਖੇਡ ਨਹੀਂ ਬਣੀ, ਅਜੇ ਗੱਲ ਨਹੀਂ ਬਣੀ। ਜਿਸ ਦਿਨ ਇਹ ਭਗਤ ਬਣਦਾ ਹੈ, ਫਿਰ ਇੱਕ ਦਿਖਾਈ ਦਿੰਦਾ ਹੈ। ਫਿਰ ਮੰਦਰ ਤੇ ਮਸਜਿਦ ਇੱਕ ਦਿਖਾਈ ਦਿੰਦਾ। ਮੰਦਰ ਮੰਦਰ ਨਹੀਂ ਦਿਖਾਈ ਦਿੰਦਾ, ਮਸਜਿਦ ਮਸਜਿਦ ਨਹੀਂ ਦਿਖਾਈ ਦਿੰਦੀ, ਮੰਦਰ ਮਸਜਿਦ ਇੱਕ। ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਵਾਕ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ। ਕਾਹੂ ਹੋਏ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਾਹੂ ਹੋਏ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ। ਹੇ ਪ੍ਰਭੂ, ਤੂੰ ਕਿਧਰੇ ਹਿੰਦੂ ਹੈ, ਕਮਾਲ ਹੈ, ਹਿੰਦੂ ਹੈ, ਗੁਫਾ ਦੇ ਵਿੱਚ ਬੈਠ ਕੇ ਗਾਇਤਰੀ ਦੇ ਮੰਤਰਾਂ ਦਾ ਜਪ ਪਿਆ ਕਰਦਾ ਹੈ, ਤੂੰ ਹੀ ਹੈ, ਹੋਰ ਕੋਈ ਨਹੀਂ, ਤੂੰ ਹੀ। ਕਾਹੂ ਹੋਏ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ, ਪਰ ਕਿਧਰੇ ਮੁਨਾਰੇ ਤੇ ਚੜ੍ਹ ਕੇ ਬਾਂਗ ਪਿਆ ਦੇਣਾ, ਤੂੰ ਹੀ ਹੈ, ਤੂੰ ਹੀ ਹੈ। ਕਹੂੰ ਕੋਬ ਕਾਬ ਹੋਏ ਪੁਰਾਨ ਕੋ ਪੜਤ ਮਤ, ਕਤਹੂੰ ਕੁਰਾਨ ਕੋ ਨਿਦਾਨ ਜਾਨ ਲੇਤ ਹੋ। ਹੇ ਪ੍ਰਭੂ ਕਮਾਲ ਹੈ, ਕਿਧਰੇ ਤੂੰ ਪੁਰਾਣਾਂ ਦਾ ਗਿਆਤਾ ਹੈ, ਕਿਧਰੇ ਤੂੰ ਕੁਰਾਨ ਦਾ ਹਾਫਿਜ਼ ਹੈ, ਪਰ ਤੂੰ ਹੀ ਹੈ। ਹੁਣ ਤੇ ਕੁਰਾਨ ਪੜ੍ਹਨ ਵਾਲਾ ਮਲੇਛ ਦਿਖਾਈ ਦੇਗਾ ਔਰ ਪੁਰਾਣ ਪੜ੍ਹਨ ਵਾਲਾ ਕਾਫਰ ਦਿਖਾਈ ਦੇਗਾ। ਮੰਦਰ ਦੇ ਵਿੱਚ ਜਾਂਦੇ ਹੋਏ ਕਾਫਰ ਦਿਖਾਈ ਦੇਣਗੇ, ਮਸਜਿਦ ਦੇ ਜਾਂਦੇ ਹੋਏ ਮਲੇਛ ਦਿਖਾਈ ਦੇਣਗੇ। ਮਹਾਰਾਜ ਕਹਿੰਦੇ ਨੇ ਤੂੰ ਹੀ, ਔਰ ਕੋਈ ਨਹੀਂ। ਇੱਕ ਮੁਸਲਮਾਨ ਫਕੀਰ ਦੀ ਜਦ ਇਹ ਹਾਲਤ ਬਣੀ ਹੈ, ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਉਹ ਕਹਿੰਦਾ ਕੁਫਰ ਤਮੀਜ਼ ਮਿਟ ਚੁੱਕੀ ਹੈ ਕੁਫਰੋ ਈਮਾਨ। ਧਿਆਨ ਦੇਣਾ, ਬਹੁਤ ਕੀਮਤੀ ਬੋਲ ਹੈ ਇਸ ਫਕੀਰ ਦਾ। ਤਮੀਜ਼ ਕਹਿੰਦੇ ਨੇ ਸਮਝ ਨੂੰ, ਤਮੀਜ਼ ਮਿਟ ਚੁੱਕੀ ਹੈ ਕੁਫਰੋ ਈਮਾਨ, ਇਮਾਨਦਾਰ ਕੌਣ ਹੈ, ਕਾਫਰ ਕੌਣ ਹੈ, ਇਹ ਸਮਝ ਮੇਰੀ ਜਾਂਦੀ ਰਹੀ। ਤਮੀਜ਼ ਮਿਟ ਚੁੱਕੀ ਹੈ ਕੁਫਰੋ ਈਮਾਨ, ਸਦਾ ਨਾਕੂਸ ਕੀ ਆਤੀ ਹੈ ਅਜ਼ਾਂ ਬਣ ਕੇ। ਕਹਿੰਦਾ ਮੰਦਰ ਦੇ ਘੜਿਆਲ ਦੀ ਆਵਾਜ਼ ਇੰਜ ਲੱਗਦੀ ਹੈ ਜਿਵੇਂ ਮਸਜਿਦ ਦੀ ਅਜ਼ਾਨ ਹੋਵੇ। ਕਹਿੰਦਾ ਮੈਂ ਕੀ ਕਰਾਂ, ਤੇ ਮਸਜਿਦ ਦੇ ਅਜ਼ਾਨ ਦੀ ਆਵਾਜ਼ ਇੰਜ ਲੱਗਦੀ ਹੈ ਜਿਵੇਂ ਮੰਦਰ ਦਾ ਘੜਿਆਲ ਹੋਵੇ। ਮੈਂ ਹੁਣ ਕੀ ਕਰਾਂ, ਤਮੀਜ਼ ਮਿਟ ਗਈ।
ਹੁਣ ਵੱਜਦਾ ਹੋਇਆ ਘੜਿਆਲ ਕੁਝ ਹੋਰ ਹੈ ਔਰ ਇਹ ਅਜ਼ਾਨ ਕੁਝ ਹੋਰ ਹੈ। ਇਹ ਗੱਲ ਖਤਮ ਹੋ ਗਈ ਮੇਰੀ, ਇਹ ਸਿਲਸਿਲਾ ਮਿਟ ਗਿਆ। ਔਰ ਮੈਂ ਗੱਲ ਇੱਥੋਂ ਆਰੰਭ ਕੀਤੀ ਸੀ, ਭੱਟਾਂ ਦੇ ਇੱਕ ਸਵਈਆ ਅਰਜ਼ ਕਰਕੇ ਸਮਾਪਤੀ ਕਰਦੇ ਹਾਂ, ਬਹੁਤ ਸਮਾਂ ਤੁਹਾਡਾ ਨਾ ਲਈਏ। ਏਕ ਵਸਤ ਬੂਝੇ ਤਾਂ ਹੋਵੇਂ ਪਾਕ, ਬਿਨ ਬੂਝੇ ਤੂੰ ਸਦਾ ਨਾ ਪਾਕ। ਇੱਕ ਦੀ ਸਮਝ ਹੈ, ਪਾਕ ਹੈ, ਪਵਿੱਤਰ ਹੈ। ਇੱਕ ਦੀ ਸਮਝ ਨਹੀਂ, ਤੂੰ ਸਦਾ ਨਾ ਪਾਕ, ਸਦਾ ਗਲਾਜ਼ਤ ਨਾਲ ਭਰਿਆ, ਸਦਾ ਮੈਲਾ। ਤੇ ਲਫ਼ਜ਼ ਰਹਾਉ ਦੇ ਰੂਪ ਵਿੱਚ ਮੈਂ ਫਿਰ ਦੁਹਰਾ ਦਿਆਂ, ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਜੋ ਮੇਰੀ ਸਿਮਰਤੀ ਦੇ ਚ ਨਹੀਂ ਹੈ, ਨਹੀਂ ਹੈ। ਜੋ ਮੇਰੇ ਵਿਚਾਰਾਂ ਦੇ ਚ ਨਹੀਂ ਹੈ, ਨਹੀਂ ਹੈ। ਜੋ ਮੇਰੀ ਸੋਚਣੀ ਦੇ ਚ ਨਹੀਂ ਹੈ, ਨਹੀਂ ਹੈ। ਭੱਟਾਂ ਨੇ ਇੱਕ ਸਵਈਆ ਕਿਹਾ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੀ ਉਪਮਾ 'ਚ ਬਸ ਕਹਿ ਕੇ ਮੈਂ ਸਮਾਪਤੀ ਕਰਾਂ। ਭੱਟ ਕਵੀ ਭੱਲ ਇਹ ਕਹਿੰਦੇ ਨੇ, ਹੇ ਗੁਰੂ ਅਮਰਦਾਸ, ਤੈਂ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਹੇ ਗੁਰੂ ਅਮਰਦਾਸ, ਜੀਵਨ ਭਰ ਤੁਸੀਂ ਪੜ੍ਹਿਆ ਹੈ ਇੱਕ। ਇਸ ਨੂੰ ਗੁਰੂ ਨਾਨਕ ਦੇਵ ਜੀ ਇਨ ਮਹਾ ਫਰਮਾਨ ਕਰਦੇ ਨੇ, ਦੁਬਦਾ ਨਾ ਪੜੋ, ਮੈਂ ਦੋ ਵਾਲੀ ਵਿਦਿਆ ਨਹੀਂ ਪੜ੍ਹਦਾ, ਮੈਂ ਐਸਾ ਕੁਝ ਵੀ ਨਹੀਂ ਪੜ੍ਹਨਾ ਚਾਹੁੰਦਾ ਕਿ ਪੜ੍ਹਾਈ ਇਹ ਦੱਸ ਦੇਵੇ ਛੋਟਾ ਹੈ, ਵੱਡਾ ਹੈ, ਬੁਰਾ ਹੈ, ਭਲਾ ਹੈ, ਵੱਡਾ ਹੈ, ਛੋਟਾ ਹੈ, ਆਪਣਾ ਹੈ, ਪਰਾਇਆ ਹੈ, ਸੁੰਦਰ ਹੈ, ਕਰੂਪ ਹੈ। ਮੈਂ ਇਹ ਵਿਦਿਆ ਨਹੀਂ ਪੜ੍ਹਨਾ ਚਾਹੁੰਦਾ। ਦੁਬਦਾ ਨਾ ਪੜੋ, ਹਰ ਬਿਨ ਅਵਰ ਨਾ ਪੂਜੋ। ਦੁਨੀਆ 'ਚ ਇਤਨਾ ਵਿਤਕਰਾ, ਫਿਤਨਾ, ਫਸਾਦ ਕਿਉਂ ਹੈ? ਕੋਈ ਆਪਣਾ ਹੈ, ਪਰਾਇਆ ਹੈ, ਛੋਟਾ ਹੈ, ਵੱਡਾ ਹੈ। ਤਮੀਜ਼ ਮਿਟ ਚੁੱਕੀ ਹੈ ਕੁਫਰੋ ਇਮਾਂ। ਅਗਰ ਇਹ ਤਮੀਜ਼ ਮਿਟ ਜਾਏ ਤਾਂ ਬੇਇਨਸਾਫੀ ਮਨੁੱਖ ਕਿਸ ਨਾਲ ਕਰੇਗਾ? ਵਿਤਕਰਾ ਕਿਸ ਨਾਲ? ਠੱਗੀ ਕਿਸ ਨਾਲ? ਧੋਖਾ ਕਿਸ ਨਾਲ? ਭੱਟ ਕਹਿੰਦੇ ਨੇ, ਤੈਂ ਪੜਿਓ ਇੱਕ, ਹੇ ਗੁਰੂ ਅਮਰਦਾਸ, ਜੀਵਨ ਭਰ ਤੁਸੀਂ ਪੜਿਆ ਇੱਕ ਨੂੰ, ਤੈਂ ਪੜਿਓ ਇੱਕ, ਮਨ ਧਰਿਓ ਇੱਕ। ਨਿਰਾ ਪੜਿਆ ਹੀ ਨਹੀਂ, ਮਨ ਦੇ ਚ ਵੀ ਇੱਕ ਹੈ, ਸਮਝ ਦੇ ਚ ਵੀ ਆ ਗਈ ਹੈ, ਤੁਹਾਡੇ ਵਿਚਾਰਾਂ ਦੇ ਚ ਵੀ ਇੱਕ ਹੈ, ਤੁਹਾਡੀ ਸੋਚਣੀ ਦੇ ਚ ਵੀ ਇੱਕ ਹੈ, ਤੁਹਾਡੀ ਯਾਦਾਂ ਦੇ ਚ ਵੀ ਇੱਕ ਹੈ, ਔਰ ਤੁਸੀਂ ਪੜਿਆ ਵੀ ਇੱਕ ਨੂੰ ਹੈ। ਇੱਕ ਓੰਕਾਰ, ਇੱਕ ਓੰਕਾਰ ਪੜ੍ਹੀ ਜਾਂਦੇ ਆ, ਇੱਕ ਵਿਚਾਰਾਂ ਦੇ ਚ ਨਹੀਂ, ਇੱਕ ਸਮਝ ਦੇ ਚ ਵੀ ਨਹੀਂ, ਇੱਕ ਸੋਚਣੀ ਦੇ ਚ ਵੀ ਨਹੀਂ। ਤੈਂ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਮਹਾਰਾਜ, ਤੁਹਾਨੂੰ ਇੱਕ ਦੀ ਪਹਿਚਾਣ ਵੀ ਹੈ, ਇੱਕ ਦੀ ਸਮਝ ਵੀ ਹੈ, ਇੱਕ ਦੀ ਸੋਚਣੀ ਵੀ ਹੈ, ਇੱਕ ਦੀ ਯਾਦ ਵੀ ਹੈ। ਤੈਂ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਨੈਣ ਬੈਣ ਮੋਹ ਇੱਕ ਇੱਕ, ਦੋਏ ਥਾਏ ਨਾ ਜਾਣਿਓ। ਤੁਹਾਡੀ ਅੱਖਾਂ ਦੇ ਚ ਵੀ ਇੱਕ ਹੈ, ਜਿੱਥੇ ਤੱਕ ਵੇਖਦੇ ਹੋ ਇੱਕ ਦਿਖਾਈ ਦਿੰਦਾ ਇੱਕ।
ਤੁਹਾਡੀ ਰਸਨਾ ਤੇ ਵੀ ਇੱਕ ਹੈ, ਜਿਤਨਾ ਬੋਲ ਬੋਲਦੇ ਹੋ ਇੱਕ ਨਹੀਂ, ਦੂਜੀ ਬੋਲ ਵੀ ਨਹੀਂ ਬੋਲਦੇ, ਜਿਸ ਤੋਂ ਦੁਬਿਧਾ ਖੜੀ ਹੋਵੇ। ਮੈਂ ਤੇ ਦੇਖਿਆ ਹੈ ਚਿੰਗਾਰੀ ਨੂੰ ਲੋਕੀ ਅੱਗ ਬਣਾਉਂਦੇ ਨੇ, ਭਾਂਬੜ ਬਣਾਉਂਦੇ ਨੇ, ਤੇ ਜਿਸ ਨੂੰ ਇੱਕ ਦਿਖਾਈ ਦਿੰਦਾ ਹੈ, ਇੱਕ, ਯਕੀਨ ਜਾਣੋ ਤੇ ਸ਼ੋਲਿਆਂ ਨੂੰ ਵੀ ਸ਼ਾਂਤ ਕਰ ਦੇਗਾ। ਜਿਹਨੂੰ ਦੁਬਿਧਾ ਦਿਖਾਈ ਦੇ ਰਹੀ ਹੈ, ਦੁਬਿਧਾ 'ਚ ਜੀ ਰਿਹਾ ਹੈ, ਚਿੰਗਾਰੀਆਂ ਨੂੰ ਵੀ ਅੱਗ ਬਣਾਏਗਾ। ਮੈਂ ਤੇ ਐਸੇ ਦੇਖੇ ਨੇ, ਗੁਰਦੁਆਰਿਆਂ 'ਚ ਵੀ ਲੋਕੀ ਚਿੰਗਾਰੀ ਨੂੰ ਅੱਗ ਬਣਾਈ ਜਾਂਦੇ ਹੁੰਦੇ। ਭੁੱਲ ਕਿਸ ਕੋਲ ਨਹੀਂ ਆਉਂਦੀ, ਪਰ ਨਿੱਕੀ ਜਿਹੀ ਭੁੱਲ ਹੋ ਸਕਦਾ ਹੈ ਪਰਿਵਾਰ ਦੇ 'ਚ ਬਰਦਾਸ਼ਤ ਕਰ ਲਏ, ਬਾਜ਼ਾਰ ਦੇ 'ਚ ਬਰਦਾਸ਼ਤ ਕਰ ਲਵੇ, ਗੁਰਦੁਆਰਿਆਂ 'ਚ ਨਹੀਂ ਆਉਂਦੀ ਬਰਦਾਸ਼ਤ। ਔਰ ਇਸ ਤੋਂ ਸਪਸ਼ਟ ਪਤਾ ਹੁੰਦਾ ਇੱਕ ਦੀ ਸਮਝ ਕੋਈ ਨਹੀਂ, ਕਤਈ ਪਤਾ ਨਹੀਂ, ਕਤਈ ਬੋਧ ਨਹੀਂ। ਮੈਨੂੰ ਉਹ ਜ਼ਮਾਨਾ ਯਾਦ ਹੈ, ਬਾਬਾ ਨਿਧਾਨ ਸਿੰਘ ਜੀ ਦਾ ਡੇਰਾ, ਔਰ ਬਾਬਾ ਹਰਨਾਮ ਸਿੰਘ ਨੇ ਮੈਨੂੰ ਗੱਲ ਸੁਣਾਈ। ਬਾਬਾ ਨਿਧਾਨ ਸਿੰਘ ਨੂੰ ਕਿਸੇ ਨੇ ਚਿੱਠੀ ਲਿਖੀ ਪੰਜਾਬ ਤੋਂ ਬਠਿੰਡੇ ਤੋਂ, ਇਹ ਜਿਹੜਾ ਸੇਵਾਦਾਰ ਤੁਸੀਂ ਰੱਖ ਲਿਆ ਨਾ, ਇਹਦੇ 'ਚ ਇੱਕ ਬੜੀ ਕਮਜ਼ੋਰੀ ਹੈ ਇੱਕ, ਇਹ ਜਿਤਨਾ ਮੱਖਣ ਹੋਵੇ ਚੁਰਾ ਕੇ ਖਾ ਜਾਂਦਾ ਹੈ, ਬਹੁਤ ਖਾਂਦਾ ਹੈ, ਬਹੁਤ ਖਾਂਦਾ ਹੈ, ਮੱਖਣ ਦੀ ਚੋਰੀ ਕਰਦਾ ਔਰ ਮੱਖਣ ਬਾਹਰ ਵੀ ਲੈ ਜਾਂਦਾ ਹੈ, ਵੇਚ ਵੀ ਦਿੰਦਾ ਹੈ। ਬਸ ਇੱਕ ਇਸ ਦੇ 'ਚ ਬੜਾ ਔਗਣ ਹੈ, ਇੱਕ, ਬਾਕੀ ਠੀਕ ਹੈ। ਇਹ ਚਿੱਠੀ ਪੜ੍ਹੀ, ਉਹ ਸੇਵਾਦਾਰ ਆਇਆ ਤੇ ਬਾਬਾ ਨਿਧਾਨ ਸਿੰਘ ਨੇ ਆਪਣਾ ਮਸਤਕ ਉਸਦੇ ਕਦਮਾਂ ਤੇ ਰੱਖ ਦਿੱਤਾ, ਮੱਥਾ ਟੇਕਿਆ। ਉਹ ਆਖੇ, ਬਾਬਾ ਜੀ ਮੈਨੂੰ ਮੱਥਾ ਟੇਕ ਦਿਓ। ਨੌਜਵਾਨ ਸੀ, ਤੁਸੀਂ ਮੈਨੂੰ ਮੱਥਾ ਟੇਕ ਦਿਓ? ਹਾਂ, ਬਠਿੰਡੇ ਤੋਂ ਸੰਤਾਂ ਨੇ ਚਿੱਠੀ ਲਿਖੀ ਹੈ, ਤੇਰੇ 'ਚ ਇੱਕ ਔਗਣ ਹੈ। ਪਰ ਕੀ ਕਰਾਂ, ਮੇਰੇ 'ਚ ਹਜ਼ਾਰਾਂ ਨੇ, ਹਜ਼ਾਰਾਂ ਨੇ, ਕੀ ਕਰਾਂ, ਤੇਰੇ 'ਚ ਸਿਰਫ ਇੱਕ ਹੈ, ਇੰਨਾ ਮਹਾਨ ਹੈ, ਤੂੰ ਮੱਥਾ ਨਾ ਟੇਕਾਂ ਤਾਂ ਹੋਰ ਕੀ ਕਰਾਂ। ਉਹ ਜਿਹੜਾ ਇੱਕ ਔਗਣ ਸੀ ਉਹ ਵੀ ਨਿਕਲ ਗਿਆ, ਉਹ ਵੀ ਜਾਂਦਾ ਰਿਹਾ, ਮੁੜ ਕੇ ਉਸਨੇ ਨਹੀਂ ਕੀਤਾ ਕਦੇ। ਜ਼ਾਰੋ ਜ਼ਾਰ ਰੋਇਆ। ਬਾਬੇ ਨਿਧਾਨ ਸਿੰਘ ਦੀ ਨਿਰਮਾਣਤਾ ਨੇ ਔਰ ਉਸਦੇ ਕਹੇ ਹੋਏ ਬੋਲਾਂ ਨੇ ਜੀਵਨ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ, ਜ਼ਿੰਦਗੀ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ, ਕਿਉਂਕਿ ਗਹਿਰਾਈ ਚੋਂ ਨਿਕਲੇ, ਸਚਾਈ ਚੋਂ ਨਿਕਲੇ। ਬੁਰਾਈਆਂ ਨੂੰ ਵੀ ਜੋ ਸ਼ੁੱਧ ਤੇ ਨਿਰਮਲ ਕਰ ਦੇਵੇ, ਸ਼ੋਲਿਆਂ ਨੂੰ ਵੀ ਜੋ ਸ਼ਾਂਤ ਕਰ ਦੇਵੇ, ਇਸ ਤਰ੍ਹਾਂ ਦੇ ਮਨੁੱਖ ਬਹੁਤ ਥੋੜੇ ਹੁੰਦੇ ਨੇ। ਚਿੰਗਾਰੀਆਂ ਨੂੰ ਭਾਂਬੜ ਬਣਾਈ ਜਾਂਦੇ ਹੁੰਦੇ ਨੇ, ਕਈ ਹਵਾ ਦਿੰਦੇ ਨੇ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਨੈਣ ਬੈਣ ਮੋ ਇੱਕ, ਹੇ ਗੁਰੂ ਅਮਰਦਾਸ, ਜਿੱਥੇ ਤੱਕ ਦੇਖਦੇ ਹੋ ਇੱਕ ਨੂੰ ਦੇਖਦੇ ਹੋ। ਸਾਹਮਣੇ ਇੱਕ ਹੋਰ ਵਾਰਤਾ ਯਾਦ ਆ ਗਈ। ਵਕਤ ਦਾ ਇੱਕ ਨਾਯਾਬ ਗਹਿਰ ਗੰਭੀਰ ਸ਼ਾਇਰ ਚਾਂਦਨੀ ਚੌਂਕ ਦੇ ਚੋਂ ਸ਼ਾਹੀ ਦਰਬਾਰ ਦੀ ਇੱਕ ਨਰਤਕੀ ਲੰਘੀ ਜਾ ਰਹੀ ਹੈ, ਪਰ ਇਹ ਸ਼ਾਇਰ ਉਸ ਨੂੰ ਦੇਖੀ ਗਿਆ, ਦੇਖੀ ਗਿਆ। ਪਰ ਇਹ ਸ਼ਾਇਰ ਹੈ ਮਿਰਜ਼ਾ ਗਾਲਿਬ।
ਨਰਤਕੀ ਨੇ ਵੀ ਦੇਖਿਆ, ਵਕਤ ਦਾ ਅਜ਼ੀਮ ਸ਼ਾਇਰ, ਗਹਿਰ ਗੰਭੀਰ ਮਨੁੱਖ, ਜਿਸ ਦੇ ਵਿਚਾਰਾਂ ਨੂੰ ਬੜੇ ਬੜੇ ਉਲਮਾ ਸਜਦੇ ਕਰਦੇ ਨੇ, ਇਹਦੀਆਂ ਨਿਗਾਹਾਂ ਮੇਰੇ ਤੇ ਟਿਕ ਗਈਆਂ। ਨਰਤਕੀ ਵੀ ਮਾੜੀ ਮੋਟੀ ਕਵਿੱਤਰੀ ਸੀ, ਸ਼ਾਇਰਾ ਸੀ। ਬੋਲ ਪਈ, जो अबरों की तेगें दो दम देखते हैं, वो सर अपना पहले कलम देखते हैं। ਗਾਲਿਬ ਸੁਣ ਕੇ ਅੱਗੋਂ ਬੋਲਿਆ, ਜਦ ਨਰਤਕੀ ਨੇ ਇਹ ਆਖਿਆ, जो अबरों की तेगें दो दम देखते हैं, वो सर अपना पहले कलम देखते हैं। ਗਾਲਿਬ ਕਹਿੰਦਾ, गर्ज़ है तुझसे न सूरत से तेरी, मुसव्विर की हम तो कलम देखते हैं। ਤੂੰ ਕਿਹੜੇ ਚੱਕਰਾਂ 'ਚ ਪੈ ਗਈ? ਮੈਂ ਤੇ ਉਸ ਚਿੱਤਰਕਾਰ ਨੂੰ ਵੇਖ ਰਿਹਾ ਸੀ, ਉਸ ਦੀ ਕਲਮ ਨੂੰ ਵੇਖ ਰਿਹਾ ਸੀ, ਉਹਦੇ ਚਿੱਤਰਨ ਦੇ ਢੰਗ ਨੂੰ ਦੇਖ ਰਿਹਾ ਸੀ। ਤੂੰ ਮੇਰੀ ਸਮਾਧੀ ਭੰਗ ਕਰ ਦਿੱਤੀ, ਤੂੰ ਮੇਰੀ ਯਕਸੋਈ ਭੰਗ ਕਰ ਦਿੱਤੀ। ਮੇਰੇ ਤੇ ਸਾਹਮਣੇ ਖੁਦਾ ਦਾ ਜਲਵਾ ਸੀ। ਜਿਹ ਪ੍ਰਸਾਦ ਤੇਰਾ ਸੁੰਦਰ ਸਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਹੇ ਗੁਰੂ ਅਮਰਦਾਸ, ਜਿੱਥੇ ਤੱਕ ਵੇਖਦੇ ਹੋ ਇੱਕ ਦਿਖਾਈ ਦਿੰਦਾ ਹੈ। ਨੈਣ ਬੈਣ, ਜਿੱਥੇ ਤੱਕ ਬੋਲਦੇ ਹੋ ਇੱਕ ਦੇ ਹੀ ਬੋਲ ਬੋਲਦੇ ਹੋ। ਨੈਣ ਬੈਣ ਮੋਹ ਇੱਕ ਇੱਕ ਦੋਏ ਠਾਏ ਨਾ ਜਾਣਿਓ, ਸੁਪਨ ਇੱਕ ਪਰਤੱਖ ਇੱਕ ਇਕਸ ਮੇ ਲੀਣਿਓ। ਹੇ ਗੁਰੂ ਅਮਰਦਾਸ, ਜਾਗਦੇ ਰਹਿੰਦੇ ਹੋ, ਇੱਕ ਨੂੰ ਵੇਖਦੇ ਰਹਿੰਦੇ ਹੋ, ਇੱਕ ਨੂੰ ਬੋਲਦੇ ਰਹਿੰਦੇ ਹੋ, ਇੱਕ ਨੂੰ ਸੋਚਦੇ ਰਹਿੰਦੇ ਹੋ, ਇੱਕ ਨੂੰ ਪੜ੍ਹਦੇ ਰਹਿੰਦੇ ਹੋ, ਇੱਕ ਨੂੰ ਸੁਣਦੇ ਰਹਿੰਦੇ ਹੋ, ਜਦ ਜਾਗਦੇ ਰਹਿੰਦੇ ਹੋ। ਪਰ ਜਦ ਸੌਂ ਜਾਂਦੇ ਹੋ ਤੇ ਸੁਪਨੇ ਵੀ ਇੱਕ ਦੇ ਹੀ ਵੇਖਦੇ ਹੋ। ਸੁਪਨ ਇੱਕ, ਤੁਹਾਡੇ ਸੁਪਨਿਆਂ 'ਚ ਵੀ ਦੂਜਾ ਨਹੀਂ ਹੈ। ਔਰ ਸੁਪਨਿਆਂ ਦੇ ਉੱਤੇ ਕਿਸੇ ਵਕਤ ਤੁਹਾਡੇ ਸਾਹਮਣੇ ਮੈਂ ਵਿਚਾਰ ਰੱਖਾਂਗਾ। ਗੁਰਬਾਣੀ ਐਸਾ ਮੰਨਦੀ, ਜਿਸ ਦੇ ਸੁਪਨੇ ਗਲਤ ਨੇ, ਮੈਲੇ ਨੇ, ਉਹਦੀ ਜਾਗਰਤ ਅਵਸਥਾ ਠੀਕ ਨਹੀਂ ਹੋ ਸਕਦੀ, ਠੀਕ ਨਹੀਂ ਹੈ। ਜਿਸ ਦੇ ਸੁਪਨੇ ਗੰਦੇ ਨੇ, ਉਹ ਮਨੁੱਖ ਠੀਕ ਨਹੀਂ ਹੈ। ਮੈਂ ਬਾਹਰੋਂ ਕੁਝ ਕਰਾਂ, ਇਹ ਜਗਤ ਨੂੰ ਵੀ ਦਿਖਾਈ ਦੇਗਾ। ਮੈਂ ਸੁਪਨੇ 'ਚ ਕੁਝ ਕਰਾਂ, ਦੂਜਿਆਂ ਨੂੰ ਨਹੀਂ ਦਿਖਾਈ ਦਿੰਦਾ, ਮੈਨੂੰ ਦਿਖਾਈ ਦਿੰਦਾ। ਉਹ ਤਾਂ ਮੈਂ ਦੇਖ ਰਿਹਾ। ਸੁਪਨੇ ਦੇ ਉੱਤੇ ਵਿਅਕਤੀ ਖੁਦ ਹੈ। ਸੁਪਨ ਇੱਕ ਪਰਤੱਖ ਇੱਕ ਇਕਸ ਮੇ ਲੀਣਿਓ। ਹੇ ਗੁਰੂ ਅਮਰਦਾਸ, ਜਾਗਦੇ ਰਹਿੰਦੇ ਹੋ, ਇੱਕ ਨੂੰ ਪੜ੍ਹਦੇ ਰਹਿੰਦੇ ਹੋ, ਇੱਕ ਨੂੰ ਸੁਣਦੇ ਰਹਿੰਦੇ ਹੋ, ਇੱਕ ਨੂੰ ਬੋਲਦੇ ਰਹਿੰਦੇ ਹੋ, ਇੱਕ ਨੂੰ ਸੋਚਦੇ ਰਹਿੰਦੇ ਹੋ, ਇੱਕ ਨੂੰ ਯਾਦ ਕਰਦੇ ਰਹਿੰਦੇ ਹੋ। ਸੁਪਨ ਇੱਕ ਪਰਤੱਖ ਇੱਕ ਇਕਸ ਮੇ ਲੀਣਿਓ, 30 ਇੱਕ ਅਰ ਪੰਚ ਸਿੱਧ 35 ਨਿਖੀਣਿਓ। ਇਹ ਹਿੰਦਸੇ ਨੇ, ਜਮ੍ਹਾਂ ਕਰਨੇ ਪੈਣਗੇ, ਟੋਟਲ ਕਰਨਾ।
ਤਿੰਨ ਚਾਰ ਹਿੰਸੇ ਨੇ। 30 ਇੱਕ ਅਰ ਪੰਜ ਸਿੱਧ 35 ਨਿਖੀਣਿਓ। 30 1 5 ਤੇ 35 ਜਮ੍ਹਾਂ ਕਰਨਾ ਹੈ। 30 1 31, 31 5 36, 36 ਤੇ 35 71। ਇਹ ਗੁਰੂ ਅਮਰਦਾਸ, ਇਹ ਅਵਸਥਾ ਤੁਹਾਡੀ ਬਣੀ 71 ਸਾਲ ਦੀ ਉਮਰ ਦੇ ਵਿੱਚ, 71 ਸਾਲ ਦੀ ਆਯੂ ਦੇ ਵਿੱਚ। ਭੱਟ ਨੇ, ਸ਼ਾਇਰ ਨੇ, ਮਾਤਰਾ ਦੀ ਚਾਲ ਕਾਇਮ ਰੱਖਣੀ, ਸ਼ੈਲੀ ਸ਼ਬਦਾਵਲੀ ਨੂੰ, ਕਾਫੀਆ ਰਦੀਫ ਨੂੰ ਕਾਇਮ ਰੱਖਣਾ। ਜੋ ਥੋੜੀ ਬਹੁਤ ਸ਼ਾਇਰੀ ਦੀ ਮਸ ਜਾਣਦੇ ਨੇ, ਸਮਝਦੇ ਨੇ, ਉਹਨਾਂ ਨੂੰ ਪਤਾ ਹੋਵੇਗਾ। ਹੁਣ ਸਿਰਫ ਹੀ ਲਿਖ ਦਿੰਦੇ 71, ਤਾਂ ਚਾਲ ਨੂੰ ਵੀ ਤੇ ਕਾਇਮ ਰੱਖਣਾ ਸੀ, ਕਾਫੀਆ ਤੇ ਰਦੀਫ ਵੀ ਤੇ ਚਾਹੀਦਾ ਸੀ। ਸੁਪਨ ਇੱਕ ਪਰਤੱਖ ਇੱਕ ਇਕਸ ਮੇ ਲੀਣਿਓ, 30 ਇੱਕ ਅਰ ਪੰਜ ਸਿੱਧ 35 ਨਿਖੀਣਿਓ। ਇੱਕੋ ਜੇ ਲਾਖ ਲਖੋ ਅਲਖ ਹੈ, ਇੱਕ ਇੱਕ ਕਰ ਵਰਨਿਓ। ਗੁਰੂ ਅਮਰਦਾਸ ਕਬ ਭਲ ਭਣ ਤੂੰ ਇੱਕ ਲੋੜੇ ਇੱਕ ਮੰਨਿਓ। ਇੱਕ ਤੁਹਾਨੂੰ ਚਾਹੀਦਾ, ਇੱਕ ਨੂੰ ਤੁਸੀਂ ਮੰਨਦੇ ਹੋ, ਇੱਕ ਇੱਕ ਦਾ ਤੁਸੀਂ ਜ਼ਿਕਰ ਕਰਦੇ ਹੋ, ਇੱਕ ਨੂੰ ਤੁਸੀਂ ਪੜ੍ਹਦੇ ਹੋ, ਇੱਕ ਨੂੰ ਤੁਸੀਂ ਸੁਣਦੇ ਹੋ, ਇੱਕ ਦੇ ਹੀ ਬਚਨ ਤੁਸੀਂ ਬੋਲਦੇ ਹੋ, ਇੱਕ ਨੂੰ ਤੁਸੀਂ ਸੋਚਦੇ ਹੋ, ਇੱਕ ਨੂੰ ਤੁਸੀਂ ਯਾਦ ਕਰਦੇ ਹੋ। ਜਾਗਰਤ ਅਵਸਥਾ ਦੇ ਵਿੱਚ ਇੱਕ ਦੀ ਕਿਰਿਆ ਚੱਲਦੀ ਹੈ, ਜਦ ਸੌਂ ਜਾਂਦੇ ਹੋ ਸੁਪਨਿਆਂ ਦੇ ਵਿੱਚ ਵੀ ਇੱਕ ਹੈ, ਇੱਕ ਤੋਂ ਕਦੀ ਵਿਛੜਦੇ ਹੀ ਨਹੀਂ। ਇਸ ਵਾਸਤੇ ਹਰ ਵਕਤ ਤੁਸੀਂ ਪਾਵਨ ਬਣੇ ਰਹਿੰਦੇ ਹੋ, ਨਿਰਮਲ ਬਣੇ ਰਹਿੰਦੇ ਹੋ, ਪਵਿੱਤਰ ਬਣੇ ਰਹਿੰਦੇ ਹੋ। ਗੁਰਬਾਣੀ ਦਾ ਵਾਕ, ਏਕ ਵਸਤ ਬੂਝੈ ਤਾਂ ਹੋਵੇ ਪਾਕ, ਬਿਨ ਬੂਝੇ ਤੂੰ ਸਦਾ ਨਾ। ਇੱਕ ਦੀ ਮੈਨੂੰ ਸਮਝ ਹੈ ਤਾਂ ਮੈਂ ਕੰਮ ਧੰਦਾ ਵੀ ਕਰ ਰਿਹਾ, ਉਹ ਧਰਮ ਹੈ। ਇੱਕ ਦੀ ਮੈਨੂੰ ਸਮਝ ਨਹੀਂ ਤਾਂ ਮੈਂ ਧਾਰਮਿਕ ਕਰਮ ਵੀ ਕਰ ਰਿਹਾ, ਹੋ ਸਕਦਾ ਧੰਦਾ ਹੋਵੇ। ਇੱਕ ਦੀ ਮੈਨੂੰ ਸਮਝ ਹੈ, ਮੈਂ ਪਰਿਵਾਰ ਦੇ ਵਿੱਚ ਬੈਠਾ, ਹੋ ਸਕਦਾ ਮੈਂ ਮੰਦਰ ਦੇ ਵਿੱਚ ਬੈਠਾ, ਗੁਰਦੁਆਰੇ ਬੈਠਾ। ਇੱਕ ਦੀ ਮੈਨੂੰ ਸਮਝ ਨਹੀਂ, ਮੈਂ ਗੁਰਦੁਆਰੇ ਬੈਠਾ, ਹੋ ਸਕਦਾ ਮੈਂ ਬਾਜ਼ਾਰ ਦੇ ਵਿੱਚ ਹੀ ਬੈਠਾ, ਕਿਉਂਕਿ ਇੱਕ ਦੀ ਤੇ ਸਮਝ ਕੋਈ ਨਹੀਂ ਮੈਨੂੰ। ਇਹ ਵੀ ਮੈਂ ਅਰਜ਼ ਕਰ ਦਿਆਂ। ਤੇ ਲਫ਼ਜ਼ ਹੁਣ ਮੈਂ ਫਿਰ ਦੁਹਰਾ ਕੇ ਸਮਾਪਤੀ ਕਰਾਂ, ਜੋ ਮੇਰੀ ਸਮਝ ਦੇ ਚ ਨਹੀਂ ਹੈ, ਨਹੀਂ ਹੈ। ਹੋਵੇਗਾ ਪਰਮਾਤਮਾ, ਮੇਰੀ ਸਮਝ ਦੇ ਚ ਨਹੀਂ ਹੈ ਤਾਂ ਨਹੀਂ ਹੈ। ਹੋਵੇਗਾ ਪਰਮਾਤਮਾ, ਮੇਰੀ ਸੋਚਣੀ ਦੇ ਚ ਨਹੀਂ ਹੈ ਤਾਂ ਨਹੀਂ ਹੈ। ਜ਼ਰਰੇ ਜ਼ਰਰੇ ਵਿੱਚ ਪਰਮਾਤਮਾ ਹੈ, ਮੇਰੀ ਯਾਦ ਦੇ ਚ ਨਹੀਂ ਹੈ ਤਾਂ ਨਹੀਂ ਹੈ, ਮੇਰੀ ਸਿਮਰਤੀ ਦੇ ਚ ਨਹੀਂ ਹੈ ਤਾਂ ਨਹੀਂ ਹੈ। ਸਤਸੰਗ ਇਸ ਵਾਸਤੇ ਹੈ ਕਿ ਪਰਮਾਤਮਾ ਸਾਡੀ ਸਮਝ ਬਣੇ, ਪਰਮਾਤਮਾ ਸਾਡੀ ਸਿਮਰਤੀ ਬਣੇ। ਤੇ ਰਾਤ ਦੇ ਲਫ਼ਜ਼ ਦੁਹਰਾ ਦਿਆਂ, ਸਮਝ ਤੋਂ ਮੁਰਾਦ ਇਹ ਨਹੀਂ ਕਿ ਪਰਮਾਤਮਾ ਪੂਰਾ ਸਮਝ ਦੇ ਚ ਆ ਜਾਏਗਾ। ਸਮਝ ਚ ਇਹ ਆ ਜਾਏਗੀ, ਹੇ ਪਰਮਾਤਮਾ, ਕਿਤਨਾ ਮੈਂ ਤੈਨੂੰ ਸਮਝਿਆ, ਫਿਰ ਵੀ ਤੂੰ ਮੇਰੀ ਸਮਝ ਤੋਂ ਬਾਹਰ ਰਹਿ ਜਾਣਾ, ਮੈਂ ਨਹੀਂ ਸਮਝ ਸਕਦਾ। ਇਤਨੀ ਗੱਲ ਸਮਝ ਆ ਜਾਂਦੀ ਹੈ ਕਿ ਮੈਂ ਨਹੀਂ ਸਮਝ ਸਕਦਾ, ਬਿਸਮਾਦ ਹੋ ਜਾਏਗਾ, ਰਹਿਸ ਦੇ ਡੁੱਬ ਜਾਏਗਾ, ਸਮਾਧੀ ਲੀਨ ਹੋ ਜਾਏਗਾ। ਕਿਉਂਕਿ ਜਿਸ ਦੀ ਸਮਝ ਆ ਗਈ ਪੂਰੀ, ਰਹਿਸ ਖੋ ਜਾਂਦਾ ਹੈ, ਬਿਸਮਾਦ ਖੋ ਜਾਂਦਾ ਹੈ, ਹੈਰਾਨਗੀ ਖੋ ਜਾਂਦੀ ਹੈ। ਸਮਝ ਸਮਝ ਕੇ ਵੀ ਜੋ ਸਮਝ ਤੋਂ ਬਾਹਰ ਰਹਿ ਜਾਏ, ਮਹਾਰਾਜ ਤੇ ਕਹਿੰਦੇ ਨੇ, ਹੇ ਪਰਮਾਤਮਾ, ਤੈਨੂੰ ਕਿੱਥੇ ਤੱਕ ਮੈਂ ਸਮਝਾਂ, ਮੈਂ ਤੇ ਪਵਨ ਨੂੰ ਵੀ ਸਮਝਣ ਦੇ ਚ ਅਸਮਰਥ। ਪਵਨ ਵੀ ਮੈਨੂੰ ਵਿਸਮਾਦ ਕਰ ਦਿੰਦੀ। ਵਿਸਮਾਦ ਨਾਦ, ਵਿਸਮਾਦ ਵੇਦ, ਵਿਸਮਾਦ ਜੀ, ਵਿਸਮਾਦ ਭੇਦ। ਇਹ ਜੀਵਨ ਤੇ ਜੀਵਨ ਦੇ ਭੇਦ, ਇਹ ਆਵਾਜ਼ਾਂ, ਇਹ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ। ਮਹਾਰਾਜ ਕਹਿੰਦੇ ਮੈਂ ਸੁਣਦਾ, ਮੈਂ ਵਿਸਮਾਦ ਹੋ ਜਾਂਦਾ, ਮੈਂ ਤੇ ਇਹਨਾਂ ਨੂੰ ਪੂਰਾ ਸਮਝਣ ਦੇ ਚ ਅਸਮਰਥ। ਸਮਸਤੁਲ ਜ਼ੁਬਾਂ ਹੈ ਕਿ ਸਾਹਿਬ ਕੇ ਰਾਹ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮੈਨੂੰ ਤੇ ਇੰਜ ਪ੍ਰਤੀਤ ਹੁੰਦਾ ਸਾਰੀਆਂ ਜ਼ਬਾਨਾਂ ਦੇ ਵਿੱਚ ਆਵਾਜ਼ ਤੇਰੀ ਹੈ, ਚਾਹੇ ਉਹ ਪਸ਼ੂਆਂ ਦੀ ਹੈ, ਚਾਹੇ ਪੰਖੀਆਂ ਦੀ ਜ਼ਬਾਨ ਹੈ, ਚਾਹੇ ਮਨੁੱਖਾਂ ਦੀ। ਸਮਸਤੁਲ ਜ਼ੁਬਾਂ ਹੈ ਕਿ ਸਾਹਿਬ ਕੇ ਰਾਹ ਹੈ, ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਹੈ ਲੰਬਾ ਚੌੜਾ ਜੋ ਹੈ ਖੁਲਾਸਾ ਹੈ। ਮੇਰੀ ਸਮਝ ਦੇ ਵਿੱਚ ਇਹ ਆਇਆ ਹੈ ਕਿ ਮੈਂ ਤੈਨੂੰ ਨਹੀਂ ਸਮਝ ਸਕਦਾ, ਨਹੀਂ ਸਮਝ ਸਕਦਾ। ਤਾਂ ਮਨੁੱਖ ਬਿਸਮਾਦ ਹੋ ਜਾਂਦਾ ਹੈ, ਸਮਾਧੀ ਲੀਨ ਹੋ ਜਾਂਦਾ ਹੈ ਔਰ ਉਸ ਦੇ ਰਸ ਦੀ ਬਾਰਿਸ਼ ਸ਼ੁਰੂ ਹੋ ਜਾਂਦੀ ਹੈ। ਸਤਿਗੁਰ ਰਹਿਮਤ ਕਰਨ, ਕੀਤਾ ਹੋਇਆ ਸਤਸੰਗ ਪਰਮਾਤਮਾ ਸਾਡੀ ਵਿਚਾਰ ਬਣੇ, ਪਰਮਾਤਮਾ ਸਾਡੀ ਸੋਚਣੀ ਬਣੇ, ਪਰਮਾਤਮਾ ਸਾਡੀ ਯਾਦ ਬਣੇ, ਪਰਮਾਤਮਾ ਸਾਡੀ ਸਮਝ ਬਣੇ, ਤਾਂ ਕਿ ਮਿਲਿਆ ਹੋਇਆ ਮਨੁੱਖਾ ਜਨਮ ਸਫਲ ਹੋਵੇ। ਇਤਨੀ ਸੇਵਾ ਇਸ ਵਕਤ।